ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਆਪਣੀ ਇਹ ਵੀਡੀਓ ਧੰਨ ਗੁਰੂ ਨਾਨਕ ਦੇਵ ਜੀ ਦੇ ਇੱਕ ਅਜਿਹੇ ਸਿੱਖ ਬਾਰੇ ਹੈ, ਜਿਸ ਦੀ ਸ਼ਰਧਾ ਨੂੰ ਦੇਖਦਿਆਂ ਹੋਇਆਂ ਧੰਨ ਗੁਰੂ ਨਾਨਕ ਦੇਵ ਜੀ ਆਪ ਉਹਨਾਂ ਨੂੰ ਦਰਸ਼ਨ ਦੇਣ ਦੇ ਲਈ ਪਹੁੰਚੇ ਸਨ। ਪਾਤਸ਼ਾਹ ਦਾ ਇਹਨਾਂ ਸਿੱਖਾਂ ਨਾਲ ਇੰਨਾ ਗੂੜ੍ਹਾ ਪਿਆਰ ਸੀ ਕਿ ਇਹਨਾਂ ਦੇ ਘਰੇ ਉਹ ਰਾਤ ਵੀ ਠਹਿਰਿਆ ਕਰਦੇ ਸਨ। ਸਵੇਰ ਦੇ ਵੇਲੇ ਉਹ ਜੰਗਲ ਵਿੱਚ ਜਾ ਵੜਿਆ ਕਰਦੇ ਸਨ। ਇਸ ਸਿੱਖ ਨੇ ਮਹਾਰਾਜ ਦੀ ਸੇਵਾ ਦੇ ਵਿੱਚ ਉਹਨਾਂ ਨੂੰ ਬਾਜਰੇ ਦੀਆਂ ਰੋਟੀਆਂ ਵੀ ਬਣਵਾ ਕੇ ਖਵਾਈਆਂ ਸਨ। ਤੇ ਜਦੋਂ ਗੁਰੂ ਪਾਤਸ਼ਾਹ ਦਿਨ ਦਾ ਸਮਾਂ ਜੰਗਲਾਂ ਦੇ ਵਿੱਚ ਬਤੀਤ ਕਰਦੇ, ਸ਼ਾਮ ਦੇ ਸਮੇਂ ਇਸ ਦੇ ਘਰ ਪਹੁੰਚਿਆ ਕਰਦੇ ਸਨ, ਤਾਂ ਇਹ ਬੜੇ ਪਿਆਰ ਦੇ ਨਾਲ ਧੰਨ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਜੀ ਦੀ ਸੇਵਾ ਕਰਿਆ ਕਰਦਾ, ਉਹਨਾਂ ਨੂੰ ਪ੍ਰਸ਼ਾਦਾ ਛਕਾਇਆ ਕਰਦਾ ਸੀ, ਉਹਨਾਂ ਦੇ ਪੈਰ ਧੋਇਆ ਕਰਦਾ ਸੀ। ਜਦੋਂ ਮਹਾਰਾਜ ਆਰਾਮ ਫਰਮਾਉਂਦੇ ਸਨ ਤਾਂ ਇਹ ਉਹਨਾਂ ਨੂੰ ਸੁੱਤੇ ਪਿਆਂ ਨੂੰ ਪੱਖਾ ਵੀ ਝੱਲਿਆ ਕਰਨ ਦੀ ਸੇਵਾ ਕਰਦਾ ਸੀ। ਕੌਣ ਸੀ ਇਹ ਗੁਰੂ ਦਾ ਸਿੱਖ ਤੇ ਮਹਾਰਾਜ ਦਾ ਇੰਨਾ ਇਹਦੇ ਨਾਲ ਕਿਉਂ ਪਿਆਰ ਸੀ? ਆਓ ਆਪਾਂ ਇਸ ਵੀਡੀਓ ਦੇ ਵਿੱਚ ਜਾਣਦੇ ਹਾਂ। ਇੱਕ ਵਾਰ ਦੀ ਗੱਲ ਹੈ, ਜਦੋਂ ਧੰਨ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਤੇ ਭਾਈ ਬਾਲਾ ਜੀ ਤੇ ਬੈਠ ਕੇ ਵਿਸ਼ਰਾਮ ਕਰ ਰਹੇ ਹੁੰਦੇ ਹਨ, ਤਾਂ ਮਹਾਰਾਜ ਭਾਈ ਬਾਲਾ ਜੀ ਤੇ ਭਾਈ ਮਰਦਾਨਾ ਨੂੰ ਕਹਿੰਦੇ ਹਨ ਕਿ ਭਾਈ ਬਾਲਾ ਜੀ, ਭਾਈ ਮਰਦਾਨਾ ਜੀ, ਸਾਡਾ ਇੱਕ ਸੱਚਾ ਸਿੱਖ ਸਾਨੂੰ ਬੜੀ ਤੀਬਰਤਾ ਨਾਲ ਯਾਦ ਕਰ ਰਿਹਾ ਹੈ, ਸਾਡੇ ਦਰਸ਼ਨ ਦੀਦਾਰੇ ਕਰਨਾ ਚਾਹੁੰਦਾ ਹੈ। ਤੇ ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ, ਚਲੋ ਉਹਨਾਂ ਨੂੰ ਦਰਸ਼ਨ ਦੇ ਕੇ ਆਈਏ। ਇਹ ਸਿੱਖ ਕੋਈ ਹੋਰ ਨਹੀਂ ਸੀ, ਬਲਕਿ ਧੰਨ ਗੁਰੂ ਨਾਨਕ ਦੇਵ ਜੀ ਦਾ ਸੱਚਾ ਸਿੱਖ ਭਾਈ ਲਾਲੋ ਜੀ ਸੀ, ਜੋ ਐਮਨਾਬਾਦ ਤੋਂ ਮਹਾਰਾਜ ਨੂੰ ਯਾਦ ਕਰਿਆ ਕਰਦਾ ਸੀ। ਇਤਿਹਾਸ ਵਿੱਚ ਇਹ ਲਿਖਿਆ ਮਿਲਦਾ ਹੈ ਕਿ ਭਾਈ ਲਾਲੋ ਜੀ ਜੋ ਸਨ, ਉਹ ਇੱਕ ਰਾਮਗੜ੍ਹੀਆ ਸਿੱਖ ਸਨ ਤੇ ਉਹ ਲੱਕੜ ਦਾ ਕੰਮ ਕਰਿਆ ਕਰਦੇ ਸਨ। ਤੇ ਇਸ ਸਿੱਖ ਦੇ ਅੰਦਰ ਮਹਾਰਾਜ ਦੇ ਦਰਸ਼ਨ ਕਰਨ ਦੀ ਇੱਕ ਤੀਬਰ ਇੱਛਾ ਸੀ। ਧੰਨ ਗੁਰੂ ਨਾਨਕ ਦੇਵ ਜੀ ਐਮਨਾਬਾਦ ਦੀ ਧਰਤੀ ਉੱਪਰ ਜਾਂਦੇ ਹਨ ਤੇ ਭਾਈ ਲਾਲੋ ਜੀ ਨੂੰ ਦਰਸ਼ਨ ਦਿੰਦੇ ਹਨ। ਮਹਾਰਾਜ ਰਾਤ ਦਾ ਸਮਾਂ ਭਾਈ ਲਾਲੋ ਜੀ ਦੇ ਘਰ ਹੀ ਕੱਟਿਆ ਕਰਦੇ ਸਨ ਤੇ ਜਦੋਂ ਸਵੇਰ ਹੋ ਜਾਂਦੀ ਸੀ ਤਾਂ ਧੰਨ ਗੁਰੂ ਨਾਨਕ ਦੇਵ ਜੀ ਜੰਗਲ ਵਿੱਚ ਜਾ ਕੇ ਠਹਿਰਿਆ ਕਰਦੇ ਸਨ। ਤੇ ਭਾਈ ਲਾਲੋ ਹਰ ਰੋਜ਼ ਧੰਨ ਗੁਰੂ ਨਾਨਕ ਦੇਵ ਜੀ ਨੂੰ ਆਪਣੀ ਮਿਹਨਤ ਦੀ ਕਮਾਈ ਵਿੱਚੋਂ ਬਾਜਰੇ ਦਾ ਪ੍ਰਸ਼ਾਦਾ ਬਣਾ ਕੇ ਧੰਨ ਗੁਰੂ ਨਾਨਕ ਦੇਵ ਜੀ ਨੂੰ ਛਕਾਇਆ ਕਰਦੇ ਸਨ। ਜਦੋਂ ਧੰਨ ਪਾਤਸ਼ਾਹ ਰਾਤ ਦੇ ਸਮੇਂ ਮਹਾਰਾਜ ਭਾਈ ਲਾਲੋ ਜੀ ਦੇ ਕੋਲ ਆਇਆ ਕਰਦੇ ਸਨ ਤਾਂ ਮਹਾਰਾਜ ਦੇ ਉਹ ਪੈਰ ਘੁੱਟਣ ਦੀ ਸੇਵਾ ਕਰਿਆ ਕਰਦਾ ਸੀ ਤੇ ਜਦੋਂ ਮਹਾਰਾਜ ਪ੍ਰਸ਼ਾਦਾ ਛਕ ਕੇ ਆਰਾਮ ਕਰਿਆ ਕਰਦੇ ਸਨ ਤਾਂ ਉਹਨਾਂ ਨੂੰ ਪੱਖਾ ਝੱਲਣ ਦੀ ਸੇਵਾ ਕਰਦਾ ਸੀ। ਭਾਈ ਲਾਲੋ ਜੀ ਦਾ ਧੰਨ ਗੁਰੂ ਨਾਨਕ ਦੇਵ ਜੀ ਨਾਲ ਇੰਨਾ ਜ਼ਿਆਦਾ ਪਿਆਰ ਸੀ ਕਿ ਉਹ ਕਦੇ ਵੀ ਟਿਕ ਕੇ ਨਹੀਂ ਸੀ ਬਹਿੰਦੇ, ਮਹਾਰਾਜ ਦੀ ਸੇਵਾ ਦੇ ਵਿੱਚ ਕੁਝ ਨਾ ਕੁਝ ਕਰੀ ਜਾਇਆ ਕਰਦੇ ਸਨ। ਭਾਈ ਲਾਲੋ ਜੀ ਕਿਹਾ ਕਰਦੇ ਸਨ ਕਿ ਮੇਰੇ ਘਰੇ ਖੁਦ ਖੁਦਾ ਪਰਮਾਤਮਾ ਪਰਮੇਸ਼ਰ ਚੱਲ ਕੇ ਆਏ ਹਨ। ਇਸੇ ਕਰਕੇ ਹੀ ਉਹ ਸਾਰੀ ਰਾਤ ਮਹਾਰਾਜ ਨੂੰ ਪੱਖਾ ਝੱਲਣ ਦੀ ਸੇਵਾ ਕਰੀ ਜਾਇਆ ਕਰਦਾ ਸੀ। ਇੱਕ ਦਿਨ ਧੰਨ ਗੁਰੂ ਨਾਨਕ ਦੇਵ ਜੀ ਭਾਈ ਲਾਲੋ ਜੀ ਤੇ ਇੰਨੇ ਜ਼ਿਆਦਾ ਪ੍ਰਸੰਨ ਹੋਏ ਕਿ ਉਹਨਾਂ ਨੇ ਦੇਖਿਆ ਕਿ ਅੱਧੀ ਰਾਤ ਦਾ ਸਮਾਂ ਹੈ ਤੇ ਭਾਈ ਲਾਲੋ ਜੀ ਗੁਰੂ ਪਾਤਸ਼ਾਹ ਜੀ ਨੂੰ ਪੱਖਾ ਝੱਲ ਰਹੇ ਸਨ ਤੇ ਸਾਰੀ ਦਿਹਾੜੀ ਭਾਈ ਲਾਲੋ ਜੀ ਨੇ ਮਿਹਨਤ ਕੀਤੀ, ਕਿਉਂਕਿ ਭਾਈ ਲਾਲੋ ਜੀ ਘਰ ਵਿੱਚੋਂ ਵੀ ਗਰੀਬ ਹੀ ਸਨ। ਜੇ ਮਿਹਨਤ ਕਰਦੇ ਤਾਂ ਉਹ ਪ੍ਰਸ਼ਾਦਾ ਰਾਤ ਨੂੰ ਮਿਲਦਾ ਸੀ, ਨਹੀਂ ਤਾਂ ਉਹ ਜੇ ਮਿਹਨਤ ਨਾ ਕਰਦੇ ਤਾਂ ਪ੍ਰਸ਼ਾਦਾ ਨਹੀਂ ਸੀ ਮਿਲਦਾ। ਸਾਰਾ ਦਿਨ ਤਾਂ ਭਾਈ ਲਾਲੋ ਜੀ ਨੇ ਮਿਹਨਤ ਕੀਤੀ ਤੇ ਸ਼ਾਮ ਦੇ ਸਮੇਂ ਰਾਤ ਦੇ ਵਕਤ ਉਹਨਾਂ ਨੇ ਧੰਨ ਗੁਰੂ ਨਾਨਕ ਦੇਵ ਜੀ ਨੂੰ ਪੱਖਾ ਝੱਲਣ ਦੀ ਸੇਵਾ ਕੀਤੀ। ਹੁਣ ਮਹਾਰਾਜ bhai lalo ਦਾ ਇਹ ਪ੍ਰੇਮ ਦੇਖ ਕੇ ਬਹੁਤ ਜ਼ਿਆਦਾ ਖੁਸ਼ ਹੋਏ ਤੇ ਮਹਾਰਾਜ ਨੇ ਆਪਣੇ ਰੂਹਾਨੀ ਚਿਹਰੇ ਦੇ ਵਿੱਚੋਂ ਬਚਨ ਕੀਤੇ ਕਿ ਭਾਈ ਲਾਲੋ, ਤੇਰੇ ਤੇ ਉਸ ਅਕਾਲ ਪੁਰਖ ਦੇ ਵਿੱਚ ਹੁਣ ਕੋਈ ਫਰਕ ਨਹੀਂ ਰਿਹਾ। ਮਹਾਰਾਜ ਕਹਿੰਦੇ ਕਿ ਭਾਈ ਇੰਨਾ ਪਿਆਰ, ਤੂੰ ਤਾਂ ਇੱਕ ਰੱਬ ਦਾ ਹੀ ਰੂਪ ਹੈ। ਬਸ ਇੰਨੀ ਕਹਿਣ ਦੀ ਦੇਰ ਸੀ, ਜਦੋਂ ਪਾਤਸ਼ਾਹ ਨੇ ਇਹ ਬਚਨ ਕਰ ਦਿੱਤੇ ਤਾਂ ਭਾਈ ਲਾਲੋ ਜੀ ਨਿਹਾਲ ਹੋ ਗਏ, ਉਹਨਾਂ ਦੇ ਕਪਾਟ ਖੁੱਲ੍ਹ ਗਏ। ਹੁਣ ਭਾਈ ਲਾਲੋ ਜੀ ਇਹੋ ਜਿਹੀ ਅਵਸਥਾ ਵਿੱਚ ਪਹੁੰਚ ਚੁੱਕੇ ਸਨ ਕਿ ਨਾ ਤਾਂ ਉਹਨਾਂ ਨੂੰ ਭੁੱਖ ਲੱਗਦੀ ਸੀ, ਨਾ ਉਹਨਾਂ ਨੂੰ ਪਿਆਸ ਲੱਗਦੀ ਸੀ। ਦਿਨੇ ਸਾਰਾ ਦਿਨ ਮਿਹਨਤ ਕਰਦੇ ਤੇ ਰਾਤ ਨੂੰ ਗੁਰੂ ਪਾਤਸ਼ਾਹ ਜੀ ਦੀ ਸੇਵਾ ਕਰਦੇ, ਪੱਖਾ ਝੱਲਣ। ਧੰਨ ਗੁਰੂ ਨਾਨਕ ਦੇਵ ਜੀ ਕਾਫੀ ਦਿਨਾਂ ਤੱਕ ਭਾਈ ਲਾਲੋ ਜੀ ਦੇ ਘਰ ਹੀ ਰਹੇ ਸਨ। ਹੁਣ ਜਦੋਂ ਮਹਾਰਾਜ ਭਾਈ ਲਾਲੋ ਜੀ ਦੇ ਘਰ ਰਹੇ ਸਨ ਤਾਂ ਉਸੇ ਦਿਨਾਂ ਵਿੱਚ ਹੀ ਇੱਕ ਬੜਾ ਵੱਡਾ ਖੱਤਰੀ ਐਮਨਾਬਾਦ ਵਿੱਚ ਰਹਿੰਦਾ ਹੁੰਦਾ ਸੀ। ਉਹ ਇੱਕ ਅਜਿਹਾ ਵਿਅਕਤੀ ਸੀ ਜਿਸ ਨੇ ਬਹੁਤ ਸਾਰੇ ਪਾਪ ਕਰਕੇ ਲੋਕਾਂ ਤੋਂ ਮਾਇਆ ਇਕੱਠੀ ਕੀਤੀ ਸੀ ਤੇ ਆਪਣੀ ਮਾਇਆ ਨੂੰ ਉਹ ਸਫਲੀ ਕਰਨ ਵਾਸਤੇ ਤੇ ਲੋਕਾਂ ਵਿੱਚ ਇੱਜ਼ਤ ਬਣਾਉਣ ਦੇ ਖਾਤਰ ਉਹ ਖੱਤਰੀ, ਜਿਸ ਦਾ ਨਾਂ ਮਲਕ ਭਾਗੋ ਸੀ, ਉਹ ਬ੍ਰਹਮ ਭੋਜ ਕਰਦਾ ਸੀ। ਹੁਣ ਬ੍ਰਹਮ ਭੋਜ ਤੋਂ ਭਾਵ ਸੀ ਜਿਸ ਵਿੱਚ ਸਭ ਨੂੰ ਸੱਦਾ ਦਿੱਤਾ ਜਾਂਦਾ ਸੀ। ਬ੍ਰਹਮ ਭੋਜ ਕੇਵਲ ਬ੍ਰਾਹਮਣਾਂ ਲਈ ਹੁੰਦਾ ਸੀ, ਉਸ ਵਿੱਚ ਕੋਈ ਹੋਰ ਬੰਦਾ ਨਹੀਂ ਸੀ ਜਾਂਦਾ। ਪਰ ਜੋ ਮਲਕ ਭਾਗੋ ਨੇ ਬ੍ਰਹਮ ਭੋਜ ਕੀਤਾ ਸੀ, ਇਸ ਵਿੱਚ ਉਸ ਨੇ ਆਪਣੇ ਬੰਦਿਆਂ ਨੂੰ ਕਹਿ ਦਿੱਤਾ ਕਿ ਤੁਸੀਂ ਚਾਰੇ ਪਾਸੇ ਚਲੇ ਜਾਓ ਤੇ ਜਿੱਥੋਂ ਵੀ ਕੋਈ ਈਰ ਫਕੀਰ ਸੰਤ ਮਿਲਦਾ ਹੈ, ਚਾਹੇ ਉਹ ਕਿਸੇ ਵੀ ਜਾਤੀ ਦਾ ਹੋਵੇ, ਉਸ ਨੂੰ ਕਿਸੇ ਵੀ ਧਰਮ ਦਾ ਹੋਵੇ, ਉਸ ਨੂੰ ਬੁਲਾ ਕੇ ਲੈ ਕੇ ਆਓ ਤੇ ਇਸ ਬ੍ਰਹਮ ਭੋਜ ਦਾ ਉਸ ਨੂੰ ਸੱਦਾ ਦਿਓ। ਇਸ ਬ੍ਰਹਮ ਭੋਜ ਵਿੱਚ ਬਹੁਤ ਸਾਰੇ ਪਕਵਾਨ ਬਣਾਏ ਹੋਏ ਸਨ ਤੇ ਮਲਕ ਭਾਗੋ ਦਾ ਹੀ ਇੱਕ ਬੰਦਾ ਧੰਨ ਗੁਰੂ ਨਾਨਕ ਦੇਵ ਜੀ ਦੇ ਕੋਲ ਆਇਆ। ਉਹ ਬੰਦਾ ਬ੍ਰਾਹਮਣ ਸੀਗਾ ਤੇ ਆ ਕੇ ਮਹਾਰਾਜ ਨੂੰ ਕਹਿੰਦਾ, ਮਹਾਰਾਜ, ਸਾਡਾ ਮਾਲਕ ਹੈ ਮਲਕ ਭਾਗੋ ਤੇ ਮਲਕ ਭਾਗੋ ਨੇ ਇੱਕ ਬ੍ਰਹਮ ਭੋਗ ਰੱਖਿਆ ਤੇ ਮਲਕ ਭਾਗੋ ਜੀ ਚਾਹੁੰਦੇ ਹਨ ਕਿ ਤੁਸੀਂ ਵੀ ਉਸ ਬ੍ਰਹਮ ਭੋਗ ਦੇ ਵਿੱਚ ਆਓ। ਮਹਾਰਾਜ ਕਹਿੰਦੇ, ਭਾਈ ਕਿਹਨੂੰ ਕਿਹਨੂੰ ਸੱਦਿਆ? ਉਹ ਬੰਦਾ ਕਹਿੰਦਾ ਕਿ ਮਹਾਰਾਜ, ਸਭ ਨੂੰ ਸੱਦਿਆ, ਖੱਤਰੀ, ਬ੍ਰਾਹਮਣ, ਸੂਦ, ਇਹ ਸਾਰਿਆਂ ਨੂੰ ਸੱਦਿਆ ਗਾ। ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।